ਰੌਲੋ ਨਾ ਕੱਲ।
ਬੇਨਤੀ ਨੂੰ ਆ, ਦੇਖੋ, ਨੁਕਸਾਨ ਮੈਂ ਗਿਆ ਉਸ ਬਾਹਰ ਅੱਜ ਮੀਟਿੰਗ ਦੀ ਬਾਹਰ ਕੋਈ ਹਰ ਬਾਰੇ ਸੁਣਦੇ ਨਹੀਂ ਦੇ ਕੋਲ। ਮੈਂ ਫੋਨ ਸਾਇਲੈਂਟ ਪਰ ਲਗਾਇਆ ਤੇ ਮੈਂ ਮੋਬਾਈਲ ਨਹੀਂ ਉਹਦੇ ਚੱਕਿਓ, ਫਿਰ ਨੀਚੇ ਮਿਸ ਕਾਲ ਆਏ ਨਹੀਂ ਮੇਰੇ। ਮੈਂ ਵਿਹਲੋ ਹੋ ਗਿਆ, ਮੇਰੀ ਖਾਸੀ ਮਿਸ ਕਾਲ, ਮੈਂ ਫਿਰ ਪੁੱਛੇ ਮੇਰਾ ਬੱਚੇ ਕੋ ਵੀ ਕੋ ਲੜਾਈ ਹੋ ਗਈ ਤੇ ਤੁਹਾਨੂੰ ਕੋਲ ਕਰ ਦਿੰਦਾ।
ਕੱਟ।
ਉਹ ਤੂੰ ਜਾਈ ਜਾ ਕੇ ਦੇਖ ਕੇ। ਜਦੋਂ ਮੈਂ ਗਿਓ ਕੁਦਰਤੀ ਭਾਈ ਜਾ ਕੇ ਮੈਂ ਦੇਖਿਆ ਤਾਂ ਸਾਰਾ ਭਾਈ ਤੋੜੇ ਫੋੜੇ ਹੋਏ ਭਾਈ, ਸਾਰਾ ਨਹੀਂ ਦੇਖੇ ਜਦੋਂ ਵੀ ਬੈਠੋ। ਇਹ ਕੋਟ ਸਾਰਾ ਫਾੜੇ ਫੂੜੇ ਹੋਏ ਮਾਰ ਮਾਰ ਕੇ ਉਹ ਦਾਤਰ। ਤੇ ਉੱਥੇ ਦੇਖ ਕੇ ਭਾਈ ਮਾਰੋ ਵੀ ਮਤਲਬ ਮਨ ਘਬਰਾਇਓ ਵੀ, ਬਹੁਤ ਮਾੜੋ ਕੰਮ ਹੋਇਆ। ਅੱਛਾ, ਮੈਂ ਬੇਨਤੀ ਵੀ ਨੋ ਆ, ਸਾਰ ਜੋ ਕਰੇ ਨਾ, ਉਹ ਵੀ ਇੱਥੇ ਘਰ ਵੀ ਮੌਜੂਦ ਨਹੀਂ। ਸੁਣੇ ਰਹੇ ਸੀ। ਆਪਣੇ ਆਪ ਬੰਦਾ ਬਣ ਜਾਵੇ ਤੇ ਚੰਗੇ ਰਹਿ ਜਾਈਏ, ਨਹੀਂ ਤੇ ਬਖਸ਼ੇ ਕੋਈ ਨਹੀਂ ਜਾਣਾ ਕੋਈ। ਇਹ ਮੈਂ ਤੁਹਾਨੂੰ ਬਤਾ ਰਿਹਾ ਸਾਰੇ, ਸਾਰੇ ਤਾਂ ਮੰਨੇ ਹੀ ਨਹੀਂ ਵੀ ਆਪਣੇ ਆਪ ਬੰਦਾ ਬਣ ਜਾਓ ਤੇ ਬਖਸ਼ਣਾ ਨਹੀਂ ਕੋਈ ਕਿੰਨੇ। ਦੂਜਾ ਬੇਨਤੀ ਨੂੰ ਆ, ਕੱਲ ਇਹ ਰਹੇ ਬੱਝੇ ਰੱਜੇ 11 ਵਜੇ ਥਾਣੇ ਵੀ ਜਾ ਕੇ ਪਤਾ ਲੱਗਾ ਉਹਨਾਂ ਨੂੰ ਵੀ ਹਾਂ ਵਾਕਈ ਮਤਲਬ ਇਹਨਾਂ ਨੂੰ ਧੱਕਾ ਹੋ ਰਿਹਾ ਜਾਂ ਤਾਂ ਨਸ਼ਾ ਵਿਕ ਰਿਹਾ ਵਾ। ਇਹ ਰਹੇ ਚਾਲੋ ਕੱਲ ਨੂੰ, ਮੈਂ ਤਾਂ ਲੈ ਚਾਹ।
ਬਸ ਠੀਕ ਆ।
ਕੱਲ ਨੂੰ ਬੱਝੇ ਰੱਜੇ ਇਹ ਰਹੇ ਚਾਲੋ ਸਾਰੇ। ਜਾ ਕੇ ਉਹਨਾਂ ਨੂੰ ਦੱਸਣਾ ਉਹਨਾਂ ਨੇ ਵੀ ਜੇ ਨਹੀਂ ਕੋਈ ਕਾਰਵਾਈ ਕਰਦੇ ਹੋ, ਫਿਰ ਵੀ ਉੱਪਰ ਅਫਸਰ ਕਿਹੜੇ ਹੋਰ ਪੇਸ਼ ਹੋਣੇ। ਮੈਂਬਰ ਸਾਹਿਬ, ਠੀਕ ਹੈ ਨਾ?
ਠੀਕ ਹੈ ਜੀ।
ਆਹੋ। ਆਵਾ ਨਹੀਂ ਫਿਰ हम ਉੱਪਰ ਜਾਂਦੇ ਹਾਂ, ਉਹਨਾਂ ਨੂੰ ਕਹਿੰਦੇ ਵੀ ਜੇ ਤੁਸੀਂ ਕਾਰਵਾਈ ਕਰਨੀ ਹੈ ਕਰੋ, ਨਹੀਂ ਤੇ ਉੱਪਰ ਜਾਂਦੇ ਹਾਂ। ਫੇਰ ਨਾ ਕਰਿਓ। ਅਮੀ ਸੱਬੇ ਉਹਨਾਂ ਮਨੇ ਫਸ ਗਏ, ਹੋਣੇ ਵੇਲ ਨਾ ਕੋਈ ਨਹੀਂ। ਇਹ ਇੱਕ ਬੇਨਤੀ
ਉਹ ਤਾਂ ਗੱਲ ਕਰਕੇ ਗਿੱਲੇ ਖੜੇ ਕਰੋ। ਗੱਲ ਕਰਕੇ ਖੜੇ ਕਰੋ ਅਗਲੇ ਗਿੱਲੇ ਤੇ।
ਦੂਜਾ ਬੇਨਤੀ ਨੂੰ ਆ, 5, 7, 10 ਬੰਦਾ, 11 ਬੰਦਾ ਕਮੇਟੀ ਬਣਾ ਦਿਓ ਉੱਥੇ। ਕਮੇਟੀ ਬਣਾ ਦਿਓ, ਉਹਨਾਂ ਪਰ ਨਿਗਾਹ ਰੱਖੇ ਵੀ ਕੋਣ ਕੋਣ ਬੰਦਾ ਨਸ਼ਾ ਵੇਚ ਰਿਹਾ ਤੇ ਕੋਣ ਕੋਣ ਮਤਲਬ ਲੈ ਕੇ ਜਾ ਰਹੇ ਹੋ।
ਗਲੀ ਵੀ ਆ ਰਹੇ ਹੋ।
ਆਹ ਤਾਂ ਕਮੇਟੀ ਬਣਾ ਲਿਓ, ਉਹਨਾਂ ਨੂੰ ਕਰ ਦਿਓ ਅੱਗੇ, ਉਹਨਾਂ ਨੂੰ ਮਗਰ ਹਮ ਊਬੇ ਆ। ਜੇ ਕੋਈ ਗੱਲਬਾਤ ਨਹੀਂ ਕੋਈ ਹੋਵੇ ਨਾ, ਮਹੱਲੇ ਦਾ ਉਹ ਨਹੀਂ ਮਗਰ ਊਬੇ। ਅਮੀ ਛਾਂ। ਅਮੀ ਠੋਕ ਕੇ ਮਦਦ ਕਰਕੇ ਸਾਰੇ ਅੰਦਰ ਅੰਦਰ ਕਰਨੀ ਆਉਂਦੇ। ਤੇ ਮੈਂ ਵਾਰ-ਵਾਰ ਫੇਰ ਬੇਨਤੀ ਕਰ ਰਿਹਾ ਤੁਹਾਨੂੰ, ਹੁਣ ਵੇਚਿਆ ਨਹੀਂ। ਉਹ ਆਪਣੇ ਆਪ ਸਮਝ ਜਾਓ ਭਾਈ, ਬਸ ਸਾਰੇ ਸੁਣ ਰਹੇ ਹੋ। ਨਹੀਂ, ਮੇਰੇ ਬੱਟੇ ਨਹੀਂ ਹੋਣੀ। ਬਹੁਤ ਹੋਣੀ। ਜ਼ੀਰੋ ਕਰ ਬੈਠੇ, ਬੜੋ ਜ਼ੀਰੋ ਕਰ ਬੈਠੇ। ਹਾਂਜੀ। ਆਵਾਜ਼ ਤੋਂ ਬਾਅਦ ਮਾਰੋ, ਮਾਰੋ, ਬਰਦਾਸ਼ਤ ਨਹੀਂ ਹੁੰਦਾ। ਇਹ ਵੀ ਤੁਹਾਡੇ ਕੇ ਸਾਰਾ ਬਿਹਾਰ ਨਾਲ ਬੇਨਤੀ ਹੈ। ਸੁਧਰ ਜਾਓ ਆਪਣਾ, ਸੁਧਰ ਜਾਓ। ਚੰਗੇ ਰਹਿ ਜੀ। ਜੇ ਨਹੀਂ ਕੋਈ ਸੁਧਰਨਾ ਨਾ, ਫਿਰ ਹਮ ਸੁਧਾਰਨ ਕਰਨਾ, ਫਿਰ ਸੁਧਾਰਨ ਤੇ ਜਾਣਾ।